ਮਜੀਠੀਆ ਲੋ ਤਖਤੇ ਪਲਟੋਂਗੇ ਹਰੇਕ ਸਾਲ ਦਰਖਤ ਵੀ ਪੱਤੇ ਬਦਲ ਲੈਂਦੇ ਐ ਇਦ ਕੀ ਤਾਂ ਬਦਲ ਲੋ ਕਿਕਲੀ ਕਲੀਰ ਦੀ ਪੂਰੀ ਹਾਲਤ ਮਜੀਠੀਏ ਤੇ ਸੁਖਵੀਰ ਦੀ ਸਮਝ ਕੋ ਜਾਵੇ ਨਾ ਵੋਟ ਕੋਈ ਥਿਆਵੇ ਨਾ ਉਹ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਠਿੰਡੇ ਤੋਂ ਕੁਦਖੋਰਾ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਆਂ ਸੂਆਂ ਚ ਪਾਣੀ ਐ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਐ ਲੋਕੋ ਦੋ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵੱਲ ਸਭ ਚਾਹੁੰਦੇ ਸੀ ਕਾਲੀ ਦਲ ਦੀ ਫੱਟੀ ਭਾਈ ਤੇ ਭਾਈਏ ਨੇ ਪੋਚੀ ਐ ਮੇਰਾ ਭਾਈ ਜਿਹਦਾ ਨਾਮ ਬਿਕਰਮਜੀਤ ਸਿੰਘ ਵੇ ਉਹਨੂੰ ਬਾਹਰ ਕਿਵੇਂ ਕੱਢੀਏ ਲੋਕ ਕਹਿੰਦੇ ਚਿੱਟੇ ਦਾ ਕਿੰਗ ਵੇ 4 ਤਰੀਕ ਤੋਂ ਬਾਅਦ ਬਾਦਲ ਪਰਵਾਰ ਦੀ ਰਾਜਨੀਤੀ ਚੋਂ ਛੁੱਟੀ ਐ ਬੋਲੇ ਸੋਨਹੀਓ ਜੈ ਜੀ ਕੀ ਹਾਲ ਮੀ ਟੇੜਿਆ ਤਖਤੇ ਪਲਟੋਗੇ ਐਤ ਕੀ ਤਾਂ ਕੰਮ ਕਰ ਦੋ ਯਾਰ ਮਿੰਤ ਵਾਲੀ ਗੱਲ ਹੈ ਓ ਹਰੇਕ ਸਾਲ ਦਰਖਤ ਵੀ ਪੱਤੇ ਬਦਲ ਲੈਂਦੇ ਐਤ ਕੀ ਤਾਂ ਬਦਲ ਲੋ ਫਿਰ ਆਈ ਸਮਝਾ ਕਲੀ ਕਲੀਰ ਦੀ ਬੁਰੀ ਹਾਲਤ ਮਜੀਠੀਏ ਤੇ ਸੁਖਵੀਰ ਦੀ ਸਮਝ ਕੋ ਜਾਵੇ ਨਾ ਬੋਟ ਕੋਈ ਥਿਆਵੇ ਨਾ ਓ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਠਿੰਡੇ ਤੋਂ ਜੋ ਕੰਮ ਕੀਤੇ ਭਗਵੰਤ ਨੇ ਉਹ ਸਾਡੀ ਜ਼ਿੰਦਗੀ ਦਾ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਰਾ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਸੂਆਂ ਚ ਪਾਣੀ ਐ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਐ ਲੋਕ ਉਹਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਲ ਸਾਹਿਬ ਚਾਹੁੰਦੇ ਸੀ ਲੋਕ ਉਹਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਲ ਸਾਹਿਬ ਚਾਹੁੰਦੇ ਸੀ ਉਹ ਤੋਂ ਬਾਅਦ ਸਮਝੀ ਨਾ ਸੋਚੀਏ ਫਿਰ ਕਾਲੀ ਦਲ ਦੀ ਫੱਟੀ ਭਾਈ ਤੇ ਭਾਈਏ ਨੇ ਪੋਚੀ ਐ ਮੇਰਾ ਭਾਈ ਜਿਹਦਾ ਨਾਮ ਬਿਕਰਮਜੀਤ ਸਿੰਘ ਵੇ ਉਹਨੂੰ ਬਾਹਰ ਕਿਵੇਂ ਕੱਢੀਏ ਲੋਕ ਕਹਿੰਦੇ ਚਿੱਟੇ ਦਾ ਕਿੰਗ ਵੇ ਮੇਰਾ ਸੁੱਕੀ ਜਾਵੇ ਖੂਨ ਵੇ ਨਾਲੇ ਉੱਡੀ ਜਾਏ ਸਕੂਨ ਵੇ ਜਿਉਂ-ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਅਸੀਂ ਮੌਜ ਬਹੁਤ ਲੁੱਟੀ ਐ ਕੁੱਗੀ ਛੱਤਰ ਨਾਲ ਕੁੱਟੀ ਐ ਪਰ ਹੁਣ ਸਾਡੀ ਜੜ ਮਾਨ ਭਗਵੰਤ ਨੇ ਪੁੱਟੀ ਐ ਲੈ 4 ਤਰੀਕ ਤੋਂ ਬਾਅਦ ਬਾਦਲ ਪਰਿਵਾਰ ਦੀ ਰਾਜਨੀਤੀ ਚੋਂ ਛੁੱਟੀ ਐ ਬੋਲੇ ਸੋਨਿਹਾਲ ਮਾਨ ਸਾਹਿਬ ਪੰਜਾਬ ਦੇ ਲੋਕ ਪ੍ਰਿਯ ਮੁੱਖ ਮੰਤਰੀ ਐਸਲੇ ਸਾਡੇ ਦਰਮਿਆਨ ਦੇ ਮਜੀਠੇ ਦੀ ਤਸਦੀ ਦੇ ਉੱਤੇ ਮਜੀਠਾ ਮਾਨ ਸਾਹਿਬ ਦੇਸ਼ ਭਗਤਾਂ ਦਾ ਸ਼ਹਿਰ ਸੀਗਾ ਦੇਸ਼ ਭਗਤਾਂ ਦਾ ਪਿੰਡ ਸੀਗਾ ਪਾਤ ਕੋ ਲੋਕਾਂ ਦੇ ਇਹਨਾਂ ਨੂੰ ਬਧਨਾਬ ਕਰਤਾ ਅਸੀਂ ਆਕਾ ਤੁਹਾਨੂੰ ਯਕੀਨ ਦਿਵਾਉਂਦੇ ਆ ਕਿ ਮਜੀਠੇ ਦੇ ਲੋਕਾਂ ਨੇ ਵੀ ਇਹ ਤੈਅ ਕਰਦੇ ਆ ਕਿ ਅੰਬਸਰ ਦੀ ਲੋਕ ਸਭਾ ਸੀਟ ਜਿਹੜੀ ਹੈ ਉਹ ਵੱਡੀ ਗਿਣਤੀ ਦੇ ਵਿੱਚ ਜਿਤਾਵਾਂਗੇ ਉਹਦੇ ਸੀਟ ਜਿਤਾ ਕੇ ਤੁਹਾਡੀ ਚੋਲਦੀ ਦੇ ਵਿੱਚ ਪਾਵਾਂਗੇ ਮਾਨ ਸਾਹਿਬ ਅਤੇ ਸਾਡੇ ਹਲਕਾ ਚਾਲ ਜੱਗਾ ਜੀ ਆ ਜਗਵਿੰਦਰ ਬਾਦ ਜੱਗਾ ਜੀ ਸਾਰੇ ਬੜੀ ਟੀਮ ਵਰਕ ਲੱਗੀ ਆ ਤਲਬੀਰ ਖੇਲ ਜੀ ਲੱਗੇ ਆ ਸਾਡੇ ਬਲਾਕ ਪ੍ਰਧਾਨ ਲੱਗੇ ਵਿਜੀਠੇ ਜੱਗਾ ਜੀ ਦੀ ਖਵਾਈ ਦੇ ਵਿੱਚ ਸਾਡੀ ਸਾਡੀ ਟੀਮ ਵਿਜੀਠੇ ਦੇ ਵਿੱਚ ਲੱਗੀ ਆ ਉਹ ਸਾਡੀ ਸਾਡੀ ਟੀਮ ਜਿਹੜੀ ਵਿਜੀਠਾ ਜਿੱਤ ਕੇ ਦਊਗੀ ਇਹ ਸੀਟ ਜਿੱਤ ਕੇ ਤੁਹਾਡੀ ਚੋਹੀ ਪਾਵਾਂਗੇ ਉਸ ਮਾਨ ਸਾਹਿਬ ਅਸੀਂ ਐਲਾਨ ਕੀਤਾ ਕਿ ਪਹਿਲੀ ਜੂਨ ਤੋਂ ਬਾਅਦ ਮਜੀਠੀਆਂ ਦੀ ਕੋਈ ਤਕੇਸ਼ ਆਈ ਇਹ ਹਲਕੇ ਦੇ ਵਿੱਚ ਨਹੀਂ ਹੋਰ ਜਾਗੇ ਬਾਬਾ ਜੋ ਬਸਦੀ ਹੋ ਦੇ ਉਹ ਸਮਾਂ ਬੀਤ ਗਿਆ ਹੁਣ ਆ ਗਏ ਅਸਲੀ ਬੰਦੇ ਹੁਣ ਕੋਈ ਤੱਕੇ ਸ਼ਾਈ ਮਜੀਠੇ ਦੇ ਵਿੱਚ ਨਹੀਂ ਹੋਰ ਜਾਗੇ ਮਜੀਠੇ ਦਾ ਵਿਕਾਸ ਕਰਦਾ ਮਾਨ ਸਾਹਿਬ ਤੁਹਾਡੇ ਕੋਲ ਪੈਸੇ ਲੈ ਕੇ ਮਜੀਠਾ ਬਦਲਣਾ ਇਹਨਾਂ ਲੋਕਾਂ ਦੇ ਉੱਤੇ ਬਹੁਤ ਲੋਕਾਂ ਦੇ ਉੱਤੇ ਝੂਠੇ ਬਸਤੇ ਕਰਾਏ ਇਹ ਸਭ ਚੀਜ਼ਾਂ ਹੁਣ ਬੰਦ ਹੋਣ ਗਿਆ ਸੋ ਮਜੀਠੇ ਆਇਓ ਤਗੜੇ ਹੋ ਜਾਓ ਹਲਕਾ ਪਾਬਾ ਜੀ ਲਾ ਦੇਣੀ ਆ ਮਾਨ ਸਾਹਿਬ ਦਾ ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ ਜਗਾ ਜੀ ਦਾ ਤਲਵੀਰ ਦਾ ਸਾਡੇ ਸਾਰੇ ਹਲਕਾ ਜਾਨ ਸਾਡੇ ਬਲਾਕ ਜਾਨ ਸਾਡੇ ਪਾਰਟੀਆਂ ਦੇ ਬਲੰਟੀਆਂ ਸਰਦਾ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਮਿਹਰਬਾਨੀ ਬਹੁਤ ਬਹੁਤ ਧੰਨਵਾਦ ਇਨਕਲਾਬ ਜੰਗਦਾ ਬੋਲੇ ਜਾਨਾਂ